ਮੱਧਕਾਲ ਦੇ ਸਾਹਿਤ ਵਿੱਚ ਵੀਰ ਰਸ ਦੇ ਯੁੱਧਾਂ ਦਾ ਬਿਆਨ ਕਿਹੜੇ ਕਾਵਿ ਰੂਪ ਰਾਹੀਂ ਪ੍ਰਗਟਾਇਆ ਗਿਆ ਹੈ? ਉੱਤਰ: ਮੱਧਕਾਲ ਦੇ ਸਾਹਿਤ ਵਿੱਚ ਵੀਰ ਰਸ ਦੇ ਯੁੱਧਾਂ ਦਾ ਬਿਆਨ ਦੋ ਤਿੰਨ ਕਾਵਿ ਰੂਪਾਂ ਰਾਹੀਂ ਪ੍ਰਗਟਾਇਆ ਗਿਆ ਹੈ, ਜਿਨ੍ਹਾਂ ਵਿੱਚੋਂ ਵਾਰ, ਜੰਗਨਾਮਾ ਤੇ ਫੁਟਕਲ ਟੋਟਕੇ ਜਾਂ ਕਵਿਤਾਵਾਂ ਆਉਂਦੀਆਂ ਹਨ। ਪਰ ਇਸ ਕਾਲ ਦੇ ਪੰਜਾਬੀ ਸਾਹਿਤ ਦਾ ਸਭ ਤੋਂ ਸ਼੍ਰੋਮਣੀ ਤੇ ਪ੍ਰਸਿੱਧ ਰੂਪ ਵਾਰ ਹੈ। ਵਾਰ ਰਚਨਾ ਦਾ ਉਦੇਸ਼ ਕੀ ਸੀ? ਉੱਤਰ: ਪੰਜਾਬ ਦੇ ਵਸਨੀਕਾਂ ਨੂੰ ਆਦਿ ਕਾਲ ਤੋਂ ਹੀ ਬਾਹਰਲੇ ਹੱਲਿਆਂ ਦਾ ਸਾਹਮਣਾ ਕਰਨਾ ਪੈਂਦਾ ਰਿਹਾ ਹੈ। ਇਸ ਲਈ ਬਹਾਦਰਾਂ ਨੂੰ ਯੁੱਧਾਂ ਖੇਤਰਾਂ ਲਈ ਜੂਝਣ ਦੀ ਪ੍ਰੇਰਨਾ ਦੇਣ ਲਈ ਅਤੇ ਵੱਧ ਤੋਂ ਵੱਧ ਚੜ੍ਹ ਕੇ ਵੀਰਤਾ ਦਿਖਾਉਣ ਵਾਲਿਆਂ ਦਾ ਜਸ ਗਾਉਣ ਲਈ ਵਾਰਾਂ ਰਚੀਆਂ ਜਾਂਦੀਆਂ ਸਨ। ਵਾਰਾਂ ਕਹਿਣ ਦਾ ਰਿਵਾਜ ਕਦੋਂ ਪਿਆ? ਉੱਤਰ: ਵਾਰਾਂ ਕਹਿਣ ਦਾ ਰਿਵਾਜ ਢੇਰ ਪੁਰਾਣਾ ਹੈ ਅਤੇ ਗੁਰੂ ਸਾਹਿਬਾਨਾਂ ਦੇ ਸਮੇਂ ਤੱਕ ਪੇਸ਼ਾਵਰ ਕਵੀਆਂ ਦੀਆਂ ਅਜਿਹੀਆਂ ਕਈ ਟੋਲੀਆਂ ਹੁੰਦੀਆਂ ਸਨ, ਜੋ ਥਾਂ-ਥਾਂ 'ਤੇ ਜਾ ਕੇ ਵਾਰਾਂ ਗਾਉਂਦੀਆਂ ਸਨ। ਵਾਰਾਂ ਗਾਉਣ ਵਾਲਿਆਂ ਨੂੰ ਢਾਡੀ ਕਿਹਾ ਜਾਂਦਾ ਹੈ। ਵਾਰਾਂ ਦੀ ਪਰਿਭਾਸ਼ਾ ਦਿਓ। ਵਾਰਾਂ ਉਹ ਕਾਵਿ ਵਾਰਤਾ ਨੂੰ ਕਹਿੰਦੇ ਹਨ, ਜਿਸ ਵਿੱਚ ਨਾਇਕ ਦੀ ਪ੍ਰਸ਼ੰਸਾ ਯੁੱਧਾਂ ਦੇ ਪ੍ਰਸੰਗਾਂ ਵਿੱਚ ਕੀਤੀ ਗਈ ਹੋਵੇ ਅਤੇ ਨਾਇਕ ਪ੍ਰਤੀਨਾਇਕ ਦਾ ਵਰਣਨ ਉਤਸ਼ਾਹ ਵਧਾਉਣ ਵਾਲੀ ਸ਼ੈਲੀ ਵਿੱਚ ਕੀਤਾ ਗਿਆ ਹੋਵੇ। ਇਹ ਟੱਕਰ ਸਥੂਲ ਅਤੇ ਸੂਖਮ ਦੋਹਾਂ ਤਰ੍ਹਾਂ ਦੀ ਹੋ ਸਕਦੀ ਹੈ। ਯੁੱਧ ਸੰਬੰਧੀ ਲਿਖੀਆਂ ਵਾਰਾਂ ਵਿੱਚ ਇਹ ਟੱਕਰ ਸਥੂਲ ਹੁੰਦੀ ਹੈ ਅਤੇ ਅਧਿਆਤਮਕ ਵਾਰਾਂ ਵਿੱਚ ਇਹ ਟੱਕਰ ਸਰੂਪ ਸੂਖਮ ਹੁੰਦਾ ਹੈ। ਵਾਰਾਂ ਵਿੱਚ ਕਿਹੜੇ ਤਿੰਨ ਪੱਖ ਨੂੰ ਪੇਸ਼ ਕੀਤਾ ਜਾਂਦਾ ਹੈ? ਉੱਤਰ: ਮੰਗਲਾਚਰਨ ਤੋਂ ਬਾਅਦ ਵਾਰ ਦੇ ਤਿੰਨ ਪੱਖ ਵਾਰੋ-ਵਾਰੀ ਪੇਸ਼ ਕੀਤੇ ਜਾਂਦੇ ਹਨ। ਪਹਿਲਾ ਪੱਖ ਸ਼ੰਕਾ ਪੱਖ, ਜਿਸ ਵਿੱਚ ਵਾਰ ਵਿਚਲੇ ਸੰਘਰਸ਼ ਜਾਂ ਯੁੱਧਾਂ ਦੇ ਕਾਰਨਾਂ ਦਾ ਵਰਣਨ ਕੀਤਾ ਜਾਂਦਾ ਹੈ। ਦੂਸਰਾ ਪੱਖ ਸੰਘਰਸ਼ ਪੱਖ ਹੈ। ਇਸ ਵਿੱਚ ਦੋਹਾਂ ਪੱਖਾਂ ਦੇ ਯੁੱਧਾਂ ਦਾ ਵਿਸਤਾਰ ਸਹਿਤ ਵਰਣਨ ਹੁੰਦਾ ਹੈ। ਤੀਸਰਾ ਪੱਖ ਸਮਾਧਾਨ ਪੱਖ ਹੈ। ਇਸ ਵਿੱਚ ਦੋਹਾਂ ਧਿਰਾਂ ਦੇ ਯੁੱਧ ਤੋਂ ਮਗਰੋਂ ਨਿਕਲੇ ਸਿੱਟਿਆਂ ਦਾ ਵਰਣਨ ਕੀਤਾ ਜਾਂਦਾ ਹੈ।
ਪ੍ਰਸ਼ਨ ਛੇਵਾਂ, ਵਾਰ ਦੀਆਂ ਵਿਸ਼ੇਸ਼ਤਾਵਾਂ ਸੰਖੇਪ ਵਿੱਚ ਲਿਖੋ। ਉੱਤਰ: ਵਾਰ ਬਾਹਰਮੁਖੀ ਕਵਿਤਾ ਦਾ ਇੱਕ ਰੂਪ ਹੈ ਅਤੇ ਵੀਰ ਰਸ ਇਸ ਦਾ ਪ੍ਰਮੁੱਖ ਰਸ ਹੈ। ਇਸ ਵਿੱਚ ਕਿਸੇ ਯੋਧੇ ਦੀ ਵੀਰਤਾ ਦਾ ਬਿਆਨ ਤੇ ਜਸ ਹੁੰਦਾ ਹੈ। ਯੁੱਧ ਦਾ ਬਿਰਤਾਂਤ, ਵੀਰਤਾ ਭਰਿਆ ਵਾਯੂਮੰਡਲ ਤੇ ਨਾਇਕ ਦੀ ਬਹਾਦਰੀ ਦੀ ਪ੍ਰਸ਼ੰਸਾ ਕਰਕੇ ਉਸਦੀ ਸ਼ਖ਼ਸੀਅਤ ਨੂੰ ਨਾਟਕੀ ਹੁਨਰ ਰਾਹੀਂ ਉਘਾੜਨਾ ਇਸਦੇ ਵਿਸ਼ੇਸ਼ ਲੱਛਣ ਹਨ।